ਦੋਸਤੋ, Punjab vermicomposting training centre 'ਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੇਖੋ ਸਾਡੇ ਫਾਰਮ ਦੇ ਉੱਤੇ ਅਸੀਂ ਗੰਡੋਆ ਅਲੱਗ ਕਰ ਰਹੇ ਹਾਂ, ਯਾਨੀ ਕਿ ਵਰਮੀ ਕਲਚਰ ਨੂੰ ਅਲੱਗ ਕਰ ਰਹੇ ਹਾਂ। ਵਰਮੀ ਕਲਚਰ ਅਲੱਗ ਕਰਨ ਦੀ ਪ੍ਰਕਿਰਿਆ ਦੇ ਵਿੱਚ ਅਸੀਂ ਪਹਿਲਾਂ ਜਿਹੜਾ ਗੰਡੋਆ ਹੈਗਾ, ਜਿੱਥੇ ਜ਼ਿਆਦਾ ਘਣਤਾ ਦੇ ਵਿੱਚ ਗੰਡੋਆ ਹੁੰਦਾ, ਉਹਨੂੰ ਅਸੀਂ ਬਾਹਰ ਕੱਢ ਲੈਂਦੇ ਹਾਂ ਤੇ ਉਹਦੇ ਉੱਪਰ ਦੀ ਫਿਰ ਜਿਹੜਾ ਐਕਸਟਰਾ ਗੋਹਾ ਹੁੰਦਾ, ਉਹਨੂੰ ਹਟਾਇਆ ਜਾਂਦਾ ਹੈ। ਦੋਸਤੋ, ਇਹ ਗੋਹਾ ਇਸ ਕਰਕੇ ਹਟਾਇਆ ਜਾਂਦਾ ਹੈ ਕਿਉਂਕਿ ਨਹੀਂ ਤਾਂ ਫਿਰ ਜਿਹੜਾ ਗੋਹਾ ਹੈਗਾ ਉਹ ਜ਼ਿਆਦਾ ਚਲੇ ਜਾਏਗਾ ਕਸਟਮਰ ਨੂੰ, ਕਿਸਾਨ ਨੂੰ। ਦੋਸਤੋ, ਅੱਜਕੱਲ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਵੀ ਬੜਾ ਚੱਲਣ ਹੈ ਕਿ ਗੰਡੋਏ ਦੇ ਪ੍ਰਾਈਸ ਨੂੰ ਲੋਕੀ ਘੱਟ ਕਰ ਦਿੰਦੇ ਨੇ, ਪਰ ਨਾਲ ਦੀ ਨਾਲ ਜਿਹੜਾ ਆਪਣਾ ਗੋਹਾ ਹੈਗਾ ਉਹਨੂੰ ਵੀ ਗੰਡੋਏ ਦੇ ਭਾਅ ਦੇ ਵਿੱਚ ਤੋਲ ਦਿੰਦੇ ਨੇ। ਤੇ ਦੋਸਤੋ ਦੇਖੋ, ਇਹ ਜਿਹੜੀਆਂ ਇਹ ਗੰਡੋਆ ਫਿਲਟਰ ਕਰਨ ਤੋਂ ਬਾਅਦ ਸਾਡੀਆਂ ਇਹ ਜਿਹੜੀਆਂ ਗੱਠਾਂ ਨੇ ਬਣ ਗਈਆਂ ਨੇ। ਤਕਰੀਬਨ ਇੱਕ ਇੱਕ ਜਿਹੜੀ ਸਾਡੀ ਬੋਰੀ ਹੈ, ਜਾਲੀਦਾਰ ਬੋਰੀ ਹੈ, ਇਹਦੇ ਵਿੱਚ ਅਸੀਂ 30-30 ਕਿਲੋ ਦੀ ਭਰਾਈ ਕੀਤੀ ਹੈ। ਪਰ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ, ਫਿਰ ਵੀ ਜਦੋਂ ਅਸੀਂ ਇਹਨੂੰ ਅਲੱਗ ਕਰ ਵੀ ਲਿਆ, ਅਸੀਂ ਇਹਦੇ ਵਿੱਚੋਂ ਗੋਹਾ ਅਲੱਗ ਕਰ ਵੀ ਲਿਆ, ਬਟ ਫਿਰ ਵੀ ਅਸੀਂ ਇਹਨੂੰ 10 ਕਿਲੋ ਦਾ ਹੀ ਗੰਡੋਏ ਦਾ ਵਜਨ ਮੰਨ ਕੇ ਚੱਲ ਰਹੇ ਹਾਂ। ਤੋਂ ਵੀ ਕਿਸਾਨ ਵੀਰ ਨੇ ਗੰਡੋਆ ਲੈਣਾ, ਇਹ ਜ਼ਰੂਰ ਦੀ ਜ਼ਰੂਰ ਇਹ ਗੱਲ ਦੀ ਜ਼ਰੂਰ ਪੜਤਾਲ ਕਰ ਲੈਣ ਕਿ ਉਸ ਨੂੰ ਜਿਹੜਾ ਗੰਡੋਆ ਹੈਗਾ ਉਹ ਕਿਸ ਤਰ੍ਹਾਂ ਕੁਆਲਿਟੀ ਕੁਆਂਟੀਟੀ ਦੇ ਵਿੱਚ ਮਿਲੇਗਾ, ਗੋਹੇ ਦਾ ਜਿਹੜਾ weight ਹੈ ਕੀ ਉਹ ਗੰਡੋਏ ਦੇ ਵਿੱਚੋਂ ਅਲੱਗ ਕੀਤਾ ਜਾਏਗਾ ਜਾਂ ਨਹੀਂ।